ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਦਿਪੂ ਤੇ ਪਾਤਸ਼ਾਹ ਜੀ ਦੇ 350ਵੇਂ ਸ਼ਹੀਦੀ ਪਰਬ ਦੇ ਉੱਪਰ ਇਹ ਬਹੁਤ ਵਾਹਿਗੁਰੂ ਜੀ ਸਾਡੇ ਸ਼ਹਿਰ ਤੇ ਬਖਸ਼ਿਸ਼ ਹੈ ਕਿ ਸਾਰੀਆਂ ਹੀ ਧਾਰਮਿਕ ਔਰ ਸਮਾਜਿਕ ਜਥੇਬੰਦੀਆਂ ਰਲ ਕੇ ਇਸ ਪਰਬ ਨੂੰ ਬੜੀ ਖੁਸ਼ੀ ਨਾਲ ਤੇ ਹੌਸਲੇ ਨਾਲ ਮਨਾ ਰਹੀਆਂ ਨੇ ਕਿਉਂਕਿ ਹਿੰਦ ਦੀ ਚਾਦਰ ਕਹੇ ਜਾਣ ਵਾਲੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਦਾ ਸਿਲਾਹੀ ਹੈ ਜੋ ਅੱਜ ਅਸੀਂ ਇੰਨਾ ਸੌਖਾ ਧਰਮ ਅਪਣਾ ਰਹੇ ਆਂ ਧਰਮ ਨੂੰ ਮੰਨ ਰਹੇ ਆਂ ਤੇ ਧਰਮ ਨੂੰ ਮਨਾ ਰਹੇ ਆਂ ਵਰਨਾ ਇੱਥੇ ਕੋਈ ਤਿਲਕ ਜੰਜੂ ਕੋਈ ਟੋਪੀ ਪਗੜੀ ਕੋਈ ਨਜ਼ਰ ਨਾ ਆਉਂਦੀ ਸੋ ਉਹਨਾਂ ਦੀ ਇਸ ਸ਼ਹਾਦਤ ਨੂੰ ਧਿਆਨ ਵਿੱਚ ਰੱਖਦੇ ਹੋਏ 28 ਤਾਰੀਖ ਨੂੰ ਜਿਹੜਾ ਨਗਰ ਕੀਰਤਨ ਦਾ ਪ੍ਰੋਗਰਾਮ ਸਾਰੀਆਂ ਜਥੇਬੰਦੀਆਂ ਨੇ ਸਾਡੇ ਸ਼ਹਿਰ ਨੇ ਰਲ ਕੇ ਮਨਾਇਆ ਉਹ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਸਾਰੇ ਹੀ ਸਵੇਰੇ 9:30 ਵਜੇ ਮੰਜੀ ਸਾਹਿਬ ਗੁਰਦੁਆਰੇ ਤੋਂ ਪ੍ਰਸਥਾਨ ਕਰਾਂਗੇ ਜੋ ਦੱਸਿਆ ਹੋਇਆ ਰੂਟ ਹੈ ਉਹਦੇ ਮੁਤਾਬਕ ਸਾਰੇ ਸ਼ਹਿਰ ਚੋਂ ਹੁੰਦੇ ਹੋਏ ਪਾਲਕੀ ਸਾਹਿਬ ਦੇ ਪਿੱਛੇ-ਪਿੱਛੇ ਅਸੀਂ ਸਾਰੇ ਉਸ ਜਲੂਸ ਦਾ ਸਾਥ ਦੇ ਕੇ ਉਸ ਨਗਰ ਕੀਰਤਨ ਦਾ ਸਾਥ ਦੇ ਕੇ ਸਾਰੇ ਜਣੇ ਰਲ ਕੇ ਚੱਲੀਏ ਔਰ ਤਕਰੀਬਨ 3 ਵਜੇ ਤੱਕ ਅਸੀਂ ਆਈਟੀਆਈ ਪਹੁੰਚੀਏ ਜਿੱਥੇ ਕਿ ਲੰਗਰ ਦਾ ਪੂਰਾ ਇੰਤਜ਼ਾਮ ਹੈ ਉੱਥੇ ਸਟੇਜ ਵੀ ਲੱਗੀ ਹੋਏਗੀ ਆਪਣੇ ਭਾਵ ਵੀ ਦੱਸੇ ਜਾਣਗੇ ਤੇ ਰਸਤੇ ਵਿੱਚ 10 ਜਗ੍ਹਾ ਤੇ ਤਕਰੀਬਨ ਸਟਾਲ ਵੀ ਲੱਗੇ ਹੋਏ ਨੇ ਤੇ ਉੱਥੇ ਸਟਾਲ ਤੇ ਪ੍ਰਸ਼ਾਦ ਦਾ ਵੀ ਇੰਤਜ਼ਾਮ ਹੈ ਉਹ ਸਾਰਾ ਪ੍ਰਸ਼ਾਦਾ ਲੈਣ ਸਾਰਾ ਸੁਖਮਾਨਨ ਤੇ ਸਾਰਾ ਨਗਰ ਕੀਰਤਨ ਜਿਹੜਾ ਆ ਉਹ ਹੁੰਮ ਹੁਮਾ ਕੇ ਸ਼ਰਧਾ ਭਾਵਨਾ ਦੇ ਨਾਲ ਸਤਕਾਰ ਦੇ ਨਾਲ ਉਹ ਸਾਰੇ ਜਣੇ ਹਲਕੇ ਚੱਲਣ ਸਾਡੀ ਸਾਰੀ ਜਥੇਬੰਦੀਆਂ ਵੱਲੋਂ ਇਹ ਸਾਰੇ ਸ਼ਹਿਰ ਨੂੰ ਇਲਾਕੇ ਨੂੰ ਇਹ ਪ੍ਰਾਰਥਨਾ ਹੈ ਬੇਨਤੀ ਹੈ ਕਿ 9:30 ਵਜੇ ਮੰਜੀ ਸਾਹਿਬ ਗੁਰਦੁਆਰੇ ਪਹੁੰਚਣ ਉੱਥੋਂ ਐਗਜ਼ੈਕਟ 10:00 ਵਜੇ ਅਸੀਂ ਪ੍ਰਸਥਾਨ ਕਰੀਏ ਤੇ 3:00 ਵਜੇ ਤੋਂ ਪਹਿਲਾਂ ਪਹਿਲਾਂ ਅਸੀਂ ਆਈਟੀਆਈ ਪਹੁੰਚੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਰੀਆਂ ਹੀ ਧਾਰਮਿਕ ਜਥੇਬੰਦੀਆਂ ਹੁੰਦਾ ਦੀ ਯਾਦ ਅਰ ਸ੍ਰੀ ਗੁਰਤੇਗ ਬਾਦਲ ਜੀ ਦੇ ਸ਼ਹੀਦੀ ਦਿਹਾੜੇ ਲਈ ਜਿਹੜਾ 28 ਤਰੀਕ ਨੂੰ ਨਗਰ ਕੀਰਤਨ ਮੰਜੀ ਸਾਹਿਬ ਗੁਰਦੁਆਰੇ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਹੁੰਦਾ ਹੋਇਆ ਲਾਸਟ ਦੇ ਵਿੱਚ ਆਈਟੀਆਈ ਪਹੁੰਚੂਗਾ ਮੈਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਇਸ ਨਗਰ ਕੀਰਤਨ ਵਿੱਚ ਉਮਮਾ ਕੇ ਪਹੁੰਚੋ ਤਾਂ ਕਿ ਆਪਾਂ ਹੁੰਦਾ ਦੀ ਯਾਦ ਅਰ ਸ੍ਰੀ ਗੁਰਤੇਗ ਬਾਦਲ ਜੀ ਨੂੰ ਸੱਚੀ ਸਦਾਨ ਜੀ ਦੇ ਸਕੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਹੀ ਮੈਂ ਸਭ ਨੇ ਖੁਸ਼ੀ ਦਾ ਮੌਕਾ ਹੈ ਕਿ ਸਾਡੇ ਇੱਕ ਛੋਟੇ ਜਿਹੇ ਮੈਸੇਜ ਦੇ ਉੱਤੇ ਸ਼ਹਿਰ ਦੀਆਂ ਸਾਰੀਆਂ ਜਥੇਬੰਦੀਆਂ ਹਰ ਤੇਗ বাহাদুর ਜੀ ਮਹਾਰਾਜ ਜੀ ਦਾ ਸ਼ਹੀਦੀ ਪਰਬ 350 ਸਾਲਾਂ ਮਨਾਉਣ ਲਈ ਪਲੇਟਫਾਰਮ ਤੇ ਇਕੱਠੀਆਂ ਹੋਣਗੀਆਂ ਤੇ ਮੈਂ ਸਮਝਦਾ ਇੱਕ ਇਤਿਹਾਸਕ ਮੌਕਾ ਸੀ ਜਦੋਂ ਇਹ ਗੱਲ ਸ਼ੁਰੂ ਹੋਈ ਤੇ ਉਸ ਦੇ ਨਾਲ ਹੀ ਸਾਰਿਆਂ ਨੇ ਇੰਨਾ ਵਧੀਆ ਰਿਸਪੌਂਸ ਦਿੱਤਾ ਕਿ ਅੱਜ ਸਾਨੂੰ ਚਾਹੇ ਬੰਜੀ ਸਾਹਿਬ ਮੈਨੇਜਮੈਂਟ ਚਾਹੇ ਗੁਰਦਵੰਤਿ ਕਮਿਸ਼ਨ ਸੇਵਾ ਸਰਟੀ ਅਸੀਂ ਕਾਰੇ ਮਗਰ ਸਾਨੂੰ ਮਹਿਸੂਸ ਨਹੀਂ ਹੋ ਰਿਹਾ ਕਿ ਅਸੀਂ ਕਰ ਰਿਹਾ ਜਾਂ ਸਾਡੇ ਜਿੰਮੇ ਜਿੰਮੇਵਾਰੀ ਹੈ ਸਭ ਤੋਂ ਵੱਡੀ ਜਿੰਮੇਵਾਰੀ ਜੋ ਸ਼ਹਿਰ ਦੀ ਸਾਰੀਆਂ ਧਾਰਮਿਕ ਔਰ ਸਮਾਜਿਕ ਕਥੇਬੰਦੀਆਂ ਤੇ ਹਰ ਤਰ੍ਹਾਂ ਦੇ ਵਰਗ ਨੇ ਇਹ ਜਿੰਮੇਵਾਰੀ ਲਈ ਹੈ ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀ ਕਰਦਾ ਔਰ ਆਸ ਕਰਦਾ ਕਿ ਜਿੰਨੇ ਲਗਨ ਦੇ ਨਾਲ ਜਿੰਨੇ ਪਿਆਰ ਦੇ ਨਾਲ ਇਹ ਸੇਵਾ ਨੂੰ ਸਮਰਪਿਤ ਹੋਏ ਨੇ ਗੁਰੂ ਸਾਹਿਬ ਇਹਨਾਂ ਦੀਆਂ ਮਨੁੱਖਾਂ ਨੂੰ ਵੀ ਪੂਰਨ ਕਰਦੇ ਨਾਲ ਨਾਲ ਇੱਕ ਅਜਿਹਾ ਪਲੇਟਫਾਰਮ ਸ਼ਹਿਰ ਦੇ ਵਿੱਚ ਬਣਦਾ ਹੈ ਜਿਹਦੇ ਵਿੱਚ ਕਿਸੇ ਵਕਤ ਵੀ ਕੋਈ ਧਾਰਮਿਕ ਪ੍ਰੋਗਰਾਮ ਹੋਵੇ ਤੇ ਆਪਾਂ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ ਤੇ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਪਹਿਲਾਂ ਹੀ ਕਿ ਉਹ ਜੋ 28 ਡੀਗ ਦਾ ਨਗਰ ਕੀਰਤਨ ਹੈ ਉਹ ਸਵੇਰੇ तकरीबन 10 ਵਜੇ ਤੋਂ ਪਹਿਲਾਂ ਪਹਿਲਾਂ ਆਰੰਭ ਹੋ ਜਾਏਗਾ ਗੁਰਦਾਰਾ ਮੰਦਿਰ ਸਾਹਿਬ ਤੋਂ ਸ਼ਹਿਰ ਦੀ ਪਰिक्रमा ਕਰਦੇ ਕਰਦੇ ਹੋਏ ਨਾਲ ਨਾਲ ਜਿੱਥੇ ਸ਼ਹਿਰ ਦੀ ਸੰਗਤ ਸ਼ਹਿਰ ਦੀਆਂ ਸਾਰੀਆਂ ਜਥੇਬੰਦੀਆਂ ਕੱਤਰ ਹੋ ਰਹੀਏ ਨੇ ਉਸ ਵਿੱਚ ਬਰੋ ਪਿੰਨਾ ਚ ਵੀ ਕਾਫੀ ਸੰਗਤ ਆ ਰਹੀ ਹੈ ਉਸ ਸ਼ਾਮ ਨੂੰ ਲਈ ਆਪਾਂ ਸਾਰੇ ਹੀ ਜਲਾ ਪਦਧਤੇ ਨੂੰ ਬੁਲਾਈਏ ਤੇ ਉਸ ਦੇ ਨਾਲ ਹੀ ਇੱਕ ਬੇਨਤੀ ਹੋ ਰਹੀ ਹੈ ਕਿ ਉਸ ਦੇ ਨਾਲ ਨਗਰਗੀਤਨ 22 ਔਰ 30 ਉਹ ਦੋਨੇ ਰਾਤ ਦੇ ਸਮਾਗਮ ਗੁਰਦਰ ਮਜੀਤ ਸਾਹਿਬ ਜੀ ਨੇ ਆਪਾਂ ਉਸ ਦੀ ਹਾਜ਼ਰੀ ਕਰੀਏ ਤੇ ਇੱਕ ਅਜਿਹਾ ਮੈਸੇਜ ਆਪਾਂ ਪੂਰੇ ਪੰਜਾਬ ਨੂੰ ਨਹੀਂ ਬਲ ਕੇ ਇੰਡੀਆ ਦੇ ਵਿੱਚ ਨੈਸ਼ਨਲ ਲੈਵਲ ਦੇ ਦਈਏ ਕਿ ਨਵਾਂ ਸ਼ਹਿਰ ਨੇ ਇੱਕ ਉਹ ਚੀਜ਼ ਕਰੁਕਾਈ ਜਿਹੜੀ ਕਿਤੇ ਸ਼ਾਇਦ ਬਾਣ ਨਾ ਹੋਈ ਹੋਵੇ ਬਹੁਤ ਬਹੁਤ ਬាទ ਵਾਹਿਗੁਰੂ ਜੀ ਤਰਫੋਂ ਸਾਹਿਬ ਵਾਹਿਗੁਰੂ ਜੀ ਨਿਕੂ ਰਾਮ ਜੀ ਇੱਕ ਨੇ ਧੁਰ ਕੀ ਬਾਣੀ ਲਿਖਦੀ ਇੱਕ ਨੇ ਹੈ ਸੰਵਿਧਾਨ ਇੱਕ ਹੈ ਗੁਰੂ ਰਵਦਾਸ ਦੂਜੇ ਬਾਬਾ ਸਾਹਿਬ ਮਹਾਨ ਪਰਾਦੀਨ ਦਾ ਪਾਪ ਹੈ ਗੱਲ ਗੁਰੂ ਰਵਦਾਸ ਨੇ ਕੀਤੀ ਪੜੋ ਜੁੜੋ ਸੰਘਰਸ਼ ਕਰੋ ਥਾਪੀ ਭੀਮ ਨੇ ਦਿੱਤੀ ਸਤਿਕਾਰਯੋਗ ਸਾਥੀਓ ਅੱਜ ਸਾਬ੍ਹ ਸ੍ਰੀ ਗੁਰੂ ਰਵਦਾਸ ਮਹਾਰਾਜ ਜੀ ਦਾ 650 ਸਾਲ ਦੀ ਜਨਮ ਸਾਭ ਦੀ ਨੂੰ ਸਮਰਪਤ ਲਗਭਗ 6 ਮਹੀਨੇ ਤੋਂ ਪਹਿਲਾਂ ਅਸੀਂ ਤਹਿਈਆ ਕਰ ਰਹੇ ਹਾਂ ਕਿ ਸਾਬ੍ਹ ਸ੍ਰੀ ਗੁਰੂ ਰਵਦਾਸ ਮਹਾਰਾਜ ਜੀ ਦਾ 650 ਸਾਲ ਦਾ ਜਿਹੜਾ 227 ਦੇ ਵਿੱਚ ਆਣਾ ਉਹ ਪੂਰੇ ਦੇਸ਼ ਦੇ ਵਿੱਚ ਨਹੀਂ ਪੂਰੇ ਵਰਲਡ ਦੇ ਵਿੱਚ ਮਨਾਇਆ ਜਾਵੇ ਅਸੀਂ ਲੰਗਰ ਨਹੀਂ ਖਾਣਾ ਅਸੀਂ ਕਿਸੇ ਦੀ ਚੁਗਲੀ ਨਹੀਂ ਕਰਨੀ ਅਸੀਂ ਸਤਗੁਰੂ ਰਬਦਾਸ ਮਹਾਰਾਜ ਜੀ ਨੇ ਜੋ ਸਾਨੂੰ ਦੱਸਿਆ ਉਹਤੇ ਚੱਲਣਾ ਸਾਹਿਬ ਸਤਗੁਰੂ ਰਬਦਾਸ ਜੀ ਨੇ ਕਿਹਾ ਕਿ ਰਬਦਾਸ ਸੁਖਵੇਂ ਬਸੰਦ ਕੋ ਜਗ ਮੈਂ ਦੋਹਾਂ ਥਾਂ ਇਕ ਸੁਖ ਸਮਰਾਜ ਮੈਂ ਦੂਜਾ ਮਰਗੜ گاਉਂ ਸਮਰਾਜ ਕਿਹੜਾ ਆ ਸਮਰਾਜ ਆ ਬਹੁਤ ਵੱਡਾ ਕਾਰੋਬਾਰ ਸਮਰਾਜ ਆ ਬਹੁਤ ਵੱਡਾ ਰਾਜਪਾਗ ਅੱਜ ਅਸੀਂ ਸਤਿਗੁਰੂ ਰਬਦਾਸ ਮਹਾਰਾਜ ਜੀ ਦੀ ਵਿਚਾਰਧਾਰਾ ਨੂੰ ਭੁੱਲ ਗਏ ਅਸੀਂ ਉਹਨਾਂ ਦੀ ਬਾਣੀ ਨੂੰ ਭੁੱਲ ਗਏ ਜਦੋਂ ਕਿਤੇ ਨਗਲਿਆ ਹੁੰਦੀਆਂ ਅਸੀਂ ਆਪਣੀ ਮਾਸੀ ਨੂੰ ਵੀ ਸਾਥ ਦੇ ਆ ਅਸੀਂ ਆਪਣੀ ਪੂਆਦੀ ਕੁਲੀ ਨੂੰ ਵੀ ਸਾਥ ਦੇ ਆ ਪਰ ਸਤਿਗੁਰੂ ਰਵਦਾਸ ਜੀ ਦਾ 650 ਸਾਲ ਦਾ ਲਗਭਗ ਮੀਨਾ ਹੋ ਗਿਆ ਕਿਸੇ ਪਿੰਡ ਦੇ ਕਿਸੇ ਨੇ ਨਹੀਂ ਕਿਹਾ ਹੈਗਾ ਬੇਪੂਆ ਜੀ ਆਓ ਮਾਮਾ ਜੀ ਆਓ ਸਤਿਗੁਰੂ ਰਵਦਾਸ ਮਹਾਰਾਜ ਜੀ ਦਾ ਸਾਡੇ ਪਿੰਡ ਦੇ ਵਿੱਚ 650 ਸਾਲ ਦਾ ਜਮਦਨ ਮਨਾ ਰਹੇ ਆ ਸਤਿਕਾਰਯੋਗ ਸਾਥੀਓ ਗੁਰੂ ਰਵਦਾਸ ਜੀ ਨੇ ਜਿਦਾ ਬਾਬਾ ਜੀ ਕਹਿ ਕੇ ਗਏ ਆ ਗੁਰੂ ਰਵਦਾਸ ਜੀ ਨੇ ਸਾਡੇ ਲਈ 151 ਸਾਲ ਸੰਘਰਸ਼ ਕੀਤਾ ਅੱਜ ਜੇ ਅਸੀਂ ਦੇਖਦੇ ਵਿੱਚ ਅਮਰੀਕਾ ਕੈਨੇਡਾ ਦੇ ਵਿੱਚ ਗਏ ਆ ਇਹ ਗੁਰੂ ਰਵਦਾਸ ਜੀ ਦੀ ਬਖਸ਼ਤ ਅਮਰੀਕਾ ਕੈਨੇਡਾ ਇੰਗਲੈਂਡ ਕਿਸੇ ਦੀ ਛੱਡਣ ਨੂੰ ਰੂਹ ਨਹੀਂ ਕਰਦੀ ਕਿਸੇ ਦੀ ਛੱਡਣ ਨੂੰ ਦੀ ਰੂਹ ਕਰਦੀ ਜੇ ਕੋਈ ਰਾਤ ਆਲੀ ਭੇਦ ਦਵੇ ਉਹ ਲੱਖਾਂ ਹਜ਼ਾਰਾਂ ਰੁਪਈਆ ਉਹ ਛੱਡ ਕੇ ਤਾਂ ਉੱਥੋਂ ਛੱਡ ਕੇ ਦੂਏ ਪਾਸੇ ਚਲ ਜਾਂਦਾ ਆ ਪਰ ਭਾਰਤ ਦੇ ਦੋ ਵਿਅਕਤੀ ਜਿਹੜੇ ਆ ਉਹ ਇੰਗਲੈਂਡ ਨੂੰ ਵੀ ਛੱਡ ਗਏ ਆ ਉਹ ਅਮਰੀਕਾ ਨੂੰ ਵੀ ਛੱਡ ਕੇ ਆਏ ਆ ਅਮਰੀਕਾ ਨੂੰ ਸਭ ਤੋਂ ਪਹਿਲਾਂ ਪੰਜਾਬ ਦਾ ਜਿਹੜਾ ਬਾਬੂ ਮੰਗੂ ਰਾਮ ਜੀ ਆ ਉਹ 1913 ਦੇ ਵਿੱਚ ਛੱਡ ਕੇ ਆਇਆ ਦੂਜੇ ਮਹਾਰਾਸ਼ਟਰ ਦੇ ਬਾਬਾ ਸਾਹਿਬ ਡਾਕਟਰ ਪੀਮਰਾਓ ਮੇਟਕਰ ਜੀ ਆ ਜਿਹੜੇ 1915 ਨੂੰ ਅਮਰੀਕਾ ਤੋਂ ਛੱਡ ਕੇ ਗਏ ਸਤਿਕਾਰਯੋਗ ਸਾਥੀਓ ਆਪਾ ਗੁਰੂ ਰਵਦਾਦ ਜੀ ਦੀ ਜੇ ਅਪਚਾਰਤਾ ਨੂੰ ਫਲਾਣਾ ਆ ਜੇ ਗੁਰੂ ਰਵਦਾਦ ਜੀ ਦੀ ਗੱਲ ਨੂੰ ਅੱਗੇ ਵਧਾਣਾ ਆ ਸਾਨੂੰ 227 ਦੇ ਵਿੱਚ ਗੁਰੂ ਰਵਦਾਦ ਜੀ ਦੀ ਸੋਚ ਬਾਰੇ ਰਾਜ ਭਾਗ ਲੈਣਾ ਚਾਹੀਦਾ ਆ ਔਰ ਆਪਣੇ ਬੱਚਿਆਂ ਨੂੰ ਰਾਜ ਭਾਗ ਦੇ ਮਾਲਕ ਬਣਾਉਣਾ ਚਾਹੀਦਾ ਆ ਔਰ ਆਪਣੇ ਬੱਚਿਆਂ ਨੂੰ ਪੜਾ ਲਿਖਾ ਕੇ ਆਈਐਸ ਅਫਸਰ ਬਣਾਉਣਾ ਚਾਹੀਦਾ ਇੰਨੀ ਗੱਲ ਕਰਦਾ ਹੋਇਆ ਮੈਂ ਰਜਾ ਦਿੰਦਾ ਹਾਂ ਔਰ ਪੂਰੇ ਪਿੰਡ ਵਾਸੀਆਂ ਦਾ ਔਰ ਜਿੰਨੇ ਵੀ ਸਾਡੇ ਸੰਯੋਗੀ ਆ ਅਜਮੇਸ਼ ਚਾਹਵਦੀ ਲੱਧੜ ਨਵਾਂ ਸ਼ਹਿਰ ਤੋਂ ਜਿਨ੍ਹਾਂ ਨੇ ਲਾਈਵ ਦਾ ਪ੍ਰੋਗਰਾਮ ਕੀਤਾ ਆ ਔਰ ਟੈਂਟ ਦੀ ਜਿਹੜੀ ਸੇਵਾ ਆ ਉਹ ਸਾਡੇ ਲਾਲ ਚੰਦ ਜੀ ਲਾਲੀ ਜਿਹੜੇ ਲਾਈਟ ਦੀ ਸੇਵਾ ਆ ਉਹ ਸਾਡੇ ਜੋਗਰਾਜ ਜੀ ਜੋਗੀ ਹੋਰ ਵੀ ਜਿੰਨੇ ਦਾਨੀ ਸੱਜਣ ਉਹਨਾਂ ਦਾ ਮੈਂ ਧੰਨਵਾਦ ਕਰਦਾ ਹਾਂ ਇੰਨੀ ਗੱਲ ਕਹਿੰਦਾ ਹੋਇਆ ਜੈ ਭੀਮ ਜੈ ਭਾਰਤ ਕਸ਼ਮੀਰ ਪੋਟਾ ਜੀ ਜਰਮਨ ਤੋਂ ਜਿਹੜੇ ਬਹੁਤ ਸੇਵਾ ਕਰਦੇ ਆ ਕਸ਼ਮੀਰ ਪੋਟਾ ਜੀ ਜਰਮਨ ਤੋਂ ਉਹਨਾਂ ਨੇ ਵੀ ਸਾਨੂੰ ਸੇਵਾ ਭੇਜੀ ਆ ਜੈ ਭੀਮ ਜੈ ਭਾਰਤ ਜੈ ਸਾਬਕਾਂਸ਼ੀ ਰਾਮ ਜੀ ਧੰਨਵਾਦ ਜੀ ਇਸ ਅੱਜ ਦੇ ਲਾਸ਼ੀਪ ਭਾਗ ਸੇ ਨਗਨਸਮਨਤ ਅਧਿਆਪਕ ਵਿਸ਼ੇਸ਼ ਸਰਗਰਮੀਆਂ ਖਾਲਫੇਰ ਨਮੀਆਂ ਤੇ ਤਾਰੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ ਉਦੋਂ ਤੱਕ ਵਾਸਤੇ ਪ੍ਰਦੇਸੀ ਨੂੰ ਇਜਾਜ਼ਤ ਦਿਓ ਧੰਨਵਾਦ